ਪਹਿਲਾਂ ਲਾ ਰਹੇ ਸੀ ਅਕਾਲੀ ਦਲ ਵਾਲੇ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਬੜੀ ਨੇੜਤਾ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ, ਔਰ ਜੋ ਕੁਛ ਇੱਥੇ ਹੋ ਰਿਹਾ ਹੈ ਉਹ ਸਾਰਾ ਕੁਝ ਗਿਆਨੀ ਜੀ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਮਿਲਾ ਕੇ ਸਾਰਾ ਕੁਝ ਕਰ ਰਹੇ ਹੈ।
ਹੂੰ ਹੂੰ ਜੀ। ਹੂੰ ਹੂੰ
ਇਹ ਗੱਲ, ਇਹ ਇਲਜ਼ਾਮ ਅਕਾਲੀ ਦਲ ਦਾ ਸੀ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਇਹ ਉਹਨਾਂ ਦਾ ਇਲਜ਼ਾਮ ਸੱਚਾ ਹੈ।
ਜੀ
ਪਰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਉੱਤੇ ਜਿਹੜੇ ਦੋ ਇਕੱਠ ਹੋਏ ਹੈ, ਜਿਹਦੇ ਵਿੱਚ ਸੰਤ ਲੌਂਗੋਵਾਲ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ, ਉਹ ਦੋ ਇਕੱਠ ਹੋਏ ਹੈ।
ਜੀ,
ਇੱਕ ਇਕੱਠ ਬਾਦਲ ਕਿਆਂ ਨੇ ਕੀਤਾ ਤੇ ਦੂਜਾ ਜਿਹੜਾ ਹੈਗਾ ਇਹਨਾਂ ਨੇ ਕੀਤਾ ਹੈ, ਆਪਾਂ ਹੁਣ ਕਹਿ ਦਈਏ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਅਕਾਲੀ ਦਲ ਵਾਲਿਆਂ ਨੇ।
ਜੀ।
ਲੀਡਰ ਸਾਰੇ ਆਪੋ ਆਪਣੀ ਗੱਲ ਕਹਿੰਦੇ ਹੁੰਦੇ ਆ, ਬੋਲਦੇ ਹੁੰਦੇ ਆ, ਤੇ ਸਾਰੇ ਲੀਡਰਾਂ ਨੇ ਉੱਥੇ ਆਪੋ ਆਪਣੇ ਭਾਸ਼ਣ ਰੱਖੇ।
ਹੂੰ ਹੂੰ
ਕਿਸੇ ਦਾ ਧਿਆਨ ਨਹੀਂ ਗਿਆ ਸੀ ਇਸ ਗੱਲ ਵੱਲ ਜਿਹੜੀ ਗੱਲ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਉੱਥੇ ਕੀਤੀ।
ਹੂੰ ਹੂੰ
ਉਹ ਸਧਾਰਨ ਗੱਲ ਕਰਦੇ ਸੀ, ਪਰ ਕਈ ਵਾਰੀ ਕਹਿੰਦੇ ਹੁੰਦੇ ਆ ਨਾ, ਉਹ ਕਹਿੰਦੀ ਵੀ ਗੱਲ ਕਹਿੰਦੀ ਹੈ ਤੂੰ ਮੈਨੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕੱਢ ਦੂੰਗੀ।
ਜੀ।
ਮੇਰੇ ਖਿਆਲ ਮੁਤਾਬਕ ਉਹੀ ਹਾਲਤ ਇਹਨਾਂ ਦੇ ਨਾਲ ਹੋਈ ਹੈ।
ਹੂੰ ਹੂੰ
ਉੱਥੇ ਜਿਹੜੀ ਗੱਲ ਕਹੀ ਹੈ ਪ੍ਰੇਮ ਸਿੰਘ ਚੰਦੂਮਾਜਰਾ ਨੇ, ਉਹਦਾ ਹੁਣ ਔਨ ਰਿਕਾਰਡ ਆ ਗਈ ਹੈ। ਅਕਾਲੀ ਦਲ ਵਾਲਿਆਂ ਨੇ ਵੀ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਉਹ ਗੱਲ ਜਾਰੀ ਕਰਤੀ ਹੈ।
ਜੀ।
ਉਸ ਤੋਂ ਬਾਅਦ ਕਈ ਸਾਰੇ ਥਾਵਾਂ ਦੇ ਉੱਤੇ ਪ੍ਰੇਮ ਸਿੰਘ ਚੰਦੂਮਾਜਰਾ ਦੀ ਤਕਰੀਰ ਨੂੰ ਤੁਸੀਂ ਵੀ ਕੱਢ ਕੇ ਦੇਖ ਲਓ, ਸੋਸ਼ਲ ਮੀਡੀਆ ਤੇ ਪਈ ਹੋਣੀ ਹੈ।
ਹੂੰ ਹੂੰ
ਉਹਦੀ ਤਕਰੀਰ ਨੂੰ ਜਦੋਂ ਆਪਾਂ ਸੁਣਦੇ ਹਾਂ, ਉਹਦੇ ਵਿੱਚੋਂ ਗੱਲ ਸਾਫ਼ ਹੁੰਦੀ ਹੈ। ਉਹ ਕੀ ਕਹਿੰਦੇ ਆ? ਉਹ ਕਹਿੰਦੇ ਆ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਅਕਾਲ ਤਖਤ ਸਾਹਿਬ ਦੀ ਐਕਟਿੰਗ ਜਥੇਦਾਰੀ ਤੋਂ ਹਟਾਤਾ ਸੀ, ਲੇਕਿਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਸੀਗੇ, ਉੱਥੋਂ ਦੇ ਜਥੇਦਾਰ ਸਾਹਿਬ ਸੀਗੇ।
ਜੀ। ਹੂੰ ਹੂੰ
ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਇਆ ਗਿਆ, ਜੱਦੀ ਸਾਹਿਬ ਯਾਦ ਕਰੋ ਤੁਸੀਂ, ਉਸ ਵੇਲੇ ਉਹਨਾਂ ਦੀ ਜਗ੍ਹਾ ਦੇ ਉੱਤੇ ਗਿਆਨੀ ਰਘਬੀਰ ਸਿੰਘ ਨੂੰ ਬਣਾਇਆ ਸੀ।
ਜੀ, ਬਿਲਕੁਲ ਜੀ।
ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਕੱਠੇ ਬੈਠੇ ਐ, ਸਾਹਮਣੇ ਮੀਡੀਆ ਵਾਲੇ ਬੈਠੇ ਐ, ਤੇ ਉਦੋਂ ਗੱਲ ਚੱਲੀ ਸੀ।
ਹੂੰ ਹੂੰ
ਤੇ ਗਿਆਨੀ ਜੀ ਨੇ ਆਪ ਹੀ ਕਹਿਤਾ ਸੀ ਹਰਪ੍ਰੀਤ ਸਿੰਘ ਹੋਰਾਂ ਨੇ ਕਿ ਮੈਨੂੰ ਇਹ ਗੱਲ ਕਹਿੰਦੇ ਐ ਕਿ ਤੇਰੀ ਦਿੱਲੀ ਵਾਲੇ ਨਾਲ ਯਾਰੀ ਹੈ।
ਹੂੰ ਹੂੰ
ਹਾਂ, ਮੇਰੀ ਦਿੱਲੀ ਵਾਲੇ ਨਾਲ ਯਾਰੀ ਹੈਗੀ ਆ, ਬੜਾ ਇਹਨੇ ਤੇ ਉਹ ਕੀ ਕਿਹਾ ਸੀ। ਤੇ ਉਸ ਵੇਲੇ ਇਹਨਾਂ ਨੇ ਨਾਲ ਦੀ ਨਾਲ ਜਿਵੇਂ ਚੌੜ ਜੀ ਜੱਫਾ ਮਾਰਦੇ ਹੁੰਦੇ ਨਾ ਇੱਕ ਤੇ ਥੋੜਾ ਜਿਹਾ ਵੀ ਕਿਉਂ ਬਈ ਕੀ ਹਾਲ ਚਾਲ ਹੈ, ਥਾਪੀ ਜੀ ਦਿੰਦੇ ਨੇ, ਇਹਨਾਂ ਨੇ ਰਘਬੀਰ ਸਿੰਘ ਨੂੰ ਵੀ ਇਸ ਤਰ੍ਹਾਂ ਗੱਲ ਕਹੀ ਸੀ।
ਜੀ। ਹੂੰ ਹੂੰ ਜੀ।
ਰਘਬੀਰ ਸਿੰਘ ਸ਼ਾਂਤ ਰਹੇ। ਲਓ ਉਹਨਾਂ ਦੀ ਸੇਵਾ ਖਤਮ ਕਰਤੀ, ਉਹ ਦਮਦਮਾ ਸਾਹਿਬ ਆ ਗਏ।
ਹੂੰ ਹੂੰ
ਦਮਦਮਾ ਸਾਹਿਬ ਆ ਕੇ ਉਹ ਬੜਾ ਸਰਗਰਮ ਰਹੇ, ਉਹ ਆਪਣੀ ਧਾਰਮਿਕ ਸੇਵਾ ਨਿਭਾਉਂਦੇ ਰਹੇ, ਕਿਸੇ ਨੂੰ ਕੋਈ ਸ਼ੱਕ ਨਹੀਂ ਸੀ।
ਜੀ।
ਪਰ ਜੋ ਗੱਲ ਹੁਣ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਹੀ ਹੈ, ਉਹ ਕਹਿੰਦੇ ਵੀ ਗਿਆਨੀ ਹਰਪ੍ਰੀਤ ਸਿੰਘ ਸਾਰੇ ਜਿਹੜੇ ਸੁਧਾਰ ਲਹਿਰ ਵਾਲੇ ਆ, ਜਿਨ੍ਹਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਿ ਜੀ ਸਾਡੇ ਬਾਰੇ ਫੈਸਲਾ ਕਰੋ, ਅਸੀਂ ਸਾਰੇ ਗੁਨਾਹਗਾਰ ਆ।
ਹੂੰ ਹੂੰ
ਪਿਛਲੇ ਸਮੇਂ 'ਚ ਅਕਾਲੀ ਸਰਕਾਰ ਦੇ ਦੌਰਾਨ ਜੋ ਕੁਝ ਹੋਇਆ ਵਾਪਰਿਆ, ਉਹਦੇ 'ਚ ਬੇਅਦਬੀ ਦੇ ਮਾਮਲੇ ਵੀ ਆ ਗਏ, ਉਹਦੇ 'ਚ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਮਾਫ ਕਰਨ ਦੇ ਮਾਮਲੇ ਵੀ ਆ ਗਏ। ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਸਾਰੇ ਹੀ ਗੁਨਾਹਗਾਰ ਆ ਔਰ ਅਸੀਂ ਆਪਣੇ ਆਪ ਨੂੰ ਪੇਸ਼ ਕਰਦੇ ਹਾਂ ਤੇ ਸਾਨੂੰ ਸਜ਼ਾ ਦਿਓ।
ਜੀ। ਹੂੰ ਹੂੰ
ਉਹ ਉਹਨਾਂ ਦੀ ਐਪਲੀਕੇਸ਼ਨ ਲੈ ਲਈ। ਐਪਲੀਕੇਸ਼ਨ ਲੈਣ ਤੋਂ ਬਾਅਦ ਆਪਾਂ ਨੂੰ ਪਤਾ ਵੀ ਸਾਰਿਆਂ ਨੂੰ ਤਲਬ ਕੀਤਾ ਗਿਆ, ਸਾਰਿਆਂ ਨੂੰ ਤਲਬ ਕਰਕੇ ਫਿਰ ਸਜ਼ਾ ਵੀ ਦਿੱਤੀ ਗਈ।
ਜੀ।
ਲੇਕਿਨ ਸਜ਼ਾ ਦੇਣ ਦਾ ਸਮਾਂ ਜਿਹੜਾ ਸੀ, ਜਿਹੜੀ ਧਾਰਮਿਕ ਸਜ਼ਾ ਲਾਈ ਗਈ ਜਾਂ ਪੋਲੀਟੀਕਲ ਸਜ਼ਾ ਲਾਈ ਗਈ, ਤੇ ਸੁਧਾਰਨ ਜਿਹੜੀ ਬਣੀ ਉਹਦੇ ਵਿਚਕਾਰਲਾ ਪੀਰੀਅਡ ਜਿਹੜਾ ਸੀ, ਉਹ ਪੀਰੀਅਡ ਬੜਾ ਜਿਹੜਾ ਹੈਗਾ ਮਹੱਤਵਪੂਰਨ ਹੈ, ਉਹ ਸਮਾਂ ਬੜਾ ਮਹੱਤਵਪੂਰਨ ਹੈ।
ਹੂੰ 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 ਹੂੰ
ਹੁਣ ਪ੍ਰੇਮ ਸਿੰਘ ਚੰਦੂਮਾਜਰਾ ਕੀ ਕਹਿੰਦਾ ਕਿ ਉਸ ਸਮੇਂ ਦੇ ਦੌਰਾਨ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਜਿਹੜੀ ਕੋਠੀ ਹੈ ਚੰਡੀਗੜ੍ਹ ਵਾਲੀ, ਉੱਥੇ ਅਸੀਂ ਸਾਰੇ ਸੀ।
ਜੀ,
ਗਿਆਨੀ ਸਾਹਿਬ ਨੇ ਕਹਿੰਦਾ ਸਾਨੂੰ ਪਹਿਲਾਂ ਕਿਹਾ ਸੀ ਕਿ ਆਪਣੀ ਅਗਵਾਈ ਹੈ ਨਾ ਜਿਹੜੀ, ਇਹ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਰ ਸਕਦੇ ਹੈ।
ਜੀ।
ਫਿਰ ਕਹਿੰਦੇ ਵੀ ਬੀਬੀ ਜਗੀਰ ਕੌਰ ਹੋਰੀ ਅਸੀਂ ਸਾਰੇ ਸੀ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੁਹਾਨੂੰ ਪਤਾ ਵੀ ਸਰੀਰਕ ਤੌਰ ਤੇ ਠੀਕ ਨਹੀਂ ਸੀ, ਉਸ ਵੇਲੇ ਉਹ ਬਿਮਾਰ ਸੀ, ਉਮਰ ਵੀ ਕਾਫੀ ਹੋ ਗਈ ਸੀ।
ਹੂੰ ਹੂੰ
ਕਹਿੰਦੇ ਫਿਰ ਢੀਂਡਸਾ ਸਾਹਿਬ ਨੇ ਕਿਹਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਿ ਗਿਆਨੀ ਜੀ ਤੁਸੀਂ ਕਰੋ ਜਿਹੜੀ ਸੁਧਾਰ ਲਹਿਰ ਹੈ ਇਹਦੀ ਅਗਵਾਈ, ਇਹ ਤੁਸੀਂ ਸੰਭਾਲੋ ਸਿਲਸਿਲਾ ਸਾਰਾ, ਤੁਸੀਂ ਸੰਭਾਲ ਕੇ ਤੇ ਆਪਣਾ ਕੰਮ ਅੱਗੇ ਤੋਰੋ।
ਜੀ, ਹੂੰ ਹੂੰ
ਤੇ ਇਹ ਫਿਰ ਚੰਦੂਮਾਜਰਾ ਨੇ ਕਹਿਤਾ ਕਿ ਜਿਹੜਾ ਬੂਟਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਲਾਇਆ ਸੀ ਆਪਣੀ ਚੰਡੀਗੜ੍ਹ ਵਾਲੀ ਕੋਠੀ ਦੇ ਵਿੱਚੋਂ, ਤੇ ਉਹ ਬੂਟਾ ਅੱਜ ਲੌਂਗੋਵਾਲ ਦੀ ਦਾਣਾ ਮੰਡੀ ਦੇ ਵਿੱਚ ਕਹਿੰਦੇ ਵੀ ਬੂਟਾ ਉਹ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਆਪਣਾ ਰੂਪ ਧਾਰਨ ਕਰਕੇ ਤੇ ਫਲ ਦੇਣ ਲੱਗ ਪਿਆ।
ਹੂੰ ਹੂੰ ਜੀ।
ਉਹਨਾਂ ਨੇ ਅੰਗਰੇਜ਼ੀ 'ਚ ਕਿਹਾ ਸੀ ਢੀਂਡਸਾ ਆਪਣੇ ਚੰਦੂਮਾਜਰਾ ਸਾਹਿਬ ਨੇ ਕਿ ਫਰੂਟ ਦੇਣ ਲੱਗ ਪਿਆ।
ਹੂੰ ਹੂੰ
ਆਪਾਂ ਜਾਣਦੇ ਹਾਂ ਅੰਗਰੇਜ਼ੀ ਦੇ ਵਿੱਚ ਫਲ ਨੂੰ ਫਰੂਟ ਕਿਹਾ ਜਾਂਦਾ ਹੈ।
ਜੀ ਜੀ।
ਇਹ ਜਦੋਂ ਗੱਲ ਆ ਗਈ ਤੇ ਇਹਨੂੰ ਹੁਣ ਗੱਲ ਨੂੰ ਚੱਕ ਲਿਆ।
ਹੂੰ ਹੂੰ
ਕੱਲ ਆਮ ਅਕਾਲੀ ਦਲ ਦੇ ਲੀਡਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਲਓ ਜੀ ਬਿੱਲੀ ਥੈਲਿਓਂ ਬਾਹਰ ਆ ਗਈ।
ਜੀ।
ਜੇ ਗਿਆਨੀ ਰਘਵੀਰ ਸਿੰਘ ਹੋਰੀ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ ਔਰ ਉਸੇ ਵੇਲੇ ਤਖਤ ਸਾਹਿਬ ਦੇ ਜਥੇਦਾਰ ਹੁੰਦਿਆਂ ਉਹ ਸੁਧਾਰ ਲਹਿਰ ਵਾਲਿਆਂ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੁੰਦੇ ਹੈ, ਇਹ ਉਹਨਾਂ ਨੇ ਕਿਹਾ, ਆਪਾਂ ਨਹੀਂ ਕਹਿੰਦੇ, ਆਪਾਂ ਇਹਦੀ ਪੁਸ਼ਟੀ ਨਹੀਂ ਕਰਦੇ, ਉਹ ਸ਼ਾਮਲ ਹੁੰਦੇ ਹੈ ਤਾਂ ਇਹਦਾ ਮਤਲਬ ਕਹਿੰਦੇ ਵੀ ਉਹ ਇੱਕ ਸਾਜ਼ਿਸ਼ ਸੀ।
ਹੂੰ ਹੂੰ ਜੀ, ਹੂੰ ਹੂੰ
ਇਹ ਇਲਜ਼ਾਮ ਅਕਾਲੀ ਦਲ ਵਾਲੇ ਪਹਿਲਾਂ ਲਾਉਂਦੇ ਆ ਕਿ ਬਾਕੀ ਸਿੰਘ ਸਾਹਿਬਾਨ ਨੂੰ ਵੀ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਗਿਆ ਸੀ ਤੇ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਹੈ, ਉਹ ਦੋ ਦਸੰਬਰ ਦਾ ਹੁਕਮਨਾਮਾ ਬੜਾ ਸੋਚ ਵਿਚਾਰ ਕੇ ਉਹਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਦਿਮਾਗ ਸੀ।
ਹੂੰ ਹੂੰ ਜੀ।
ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਉਹਦੇ ਵਿੱਚ ਚੰਦੀ ਸਾਹਿਬ ਮੈਂ ਇੰਨੇ ਕਹਿਣਾ ਚਾਹੂੰਗਾ ਕਿ ਜੋ ਕੁਛ ਉਹਨਾਂ ਨੂੰ ਪੁੱਛਿਆ ਗਿਆ ਅਕਾਲੀ ਲੀਡਰਾਂ ਨੂੰ, ਸਾਰਿਆਂ ਨੇ ਆਪੋ ਆਪਣੇ ਗੁਨਾਹ ਕਬੂਲ ਕੀਤੇ ਹੈ।
ਬਿਲਕੁਲ ਜੀ।
ਸਾਰਿਆਂ ਨੂੰ ਜਿਹੜੀ ਸਜ਼ਾ ਲਾਈ ਗਈ ਉਹਨਾਂ ਨੇ ਉਹ ਸਜ਼ਾ ਪ੍ਰਵਾਨ ਕੀਤੀ ਹੈ ਔਰ ਉਹ ਸਜ਼ਾ ਪ੍ਰਵਾਨ ਕਰਨ ਤੋਂ ਬਾਅਦ ਬਕਾਇਦਾ ਉਹਨਾਂ ਨੂੰ ਕਹਿੰਦੇ ਵੀ ਫਿਰ ਸਰਟੀਫਿਕੇਟ ਵੀ ਦਿੱਤਾ। ਅਕਾਲੀ ਦਲ ਬਾਦਲ ਵਾਲੇ ਜਿਹੜੇ ਗੱਲ ਕਹਿੰਦੇ ਆ, ਉਹ ਕਹਿੰਦੇ ਜਦੋਂ ਅਸੀਂ ਸਜ਼ਾ ਆਪਦੀ ਪੂਰੀ ਕਰ ਲਈ, ਅਸੀਂ ਅਕਾਲ ਤਖਤ ਸਾਹਿਬ ਤੇ ਗਏ ਆ, ਸਾਡੇ ਲੀਡਰ ਨੂੰ ਸੁਖਬੀਰ ਸਿੰਘ ਬਾਦਲ ਤੋਂ ਉੱਥੇ ਦੇਗ ਵਗੈਰਾ ਕਰਵਾਈ ਗਈ ਔਰ ਉਹਨਾਂ ਨੂੰ ਇੱਕ ਪੱਤਰ ਦੇ ਦਿੱਤਾ ਗਿਆ, ਲਓ ਜੀ ਤੁਹਾਡੀ ਸੇਵਾ ਪੂਰੀ ਹੋ ਗਈ ਹੈ।
ਹੂੰ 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 ਜੀ।
ਉਹ ਸੇਵਾ ਪੂਰੀ ਹੋ ਗਈ, ਰੌਲਾ ਕਿੱਥੇ ਹੁੰਦਾ ਹੈ?
ਹੂੰ
ਰੌਲਾ ਅੱਗੇ ਇੱਥੇ ਪੈਂਦਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਆਪਣੇ ਅਹੁਦੇ ਤੋਂ ਅਸਤੀਫਾ ਦੇਵੇ। ਅਸਤੀਫਾ ਤਾਂ ਦੇ ਹੀ ਦਿੱਤਾ ਸੀ ਉਹਨਾਂ ਨੇ, ਕਿਉਂਕਿ ਉਨੀ ਦੇਰ ਤੱਕ ਤਾਂ ਸਜ਼ਾ ਹੀ ਨਹੀਂ ਲਾਈ ਸੀ ਜਿੰਨੀ ਦੇਰ ਤੱਕ ਉਹਨੂੰ ਅਸਤੀਫਾ ਦੇਣ ਵਾਸਤੇ ਕਿਹਾ ਸੀ, ਉਹ ਨਹੀਂ ਸੀ ਮੰਨਿਆ।
ਜੀ, ਬਿਲਕੁਲ।
ਜਦੋਂ ਅਸਤੀਫਾ ਉਹਨੇ ਦਿੱਤਾ, ਉਸ ਤੋਂ ਬਾਅਦ ਉਹ ਕਹਿੰਦੇ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਸੀਗੀ, ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਭਰਤੀ ਉਹਨੇ ਕਰਵਾਉਣੀ ਸੀ।
ਜੀ।
ਉਹ ਕਹਿੰਦੇ ਵੀ ਕਿਉਂਕਿ ਉੱਥੋਂ ਹੁਕਮਨਾਮਾ ਹੋਇਆ ਸੀਗਾ ਕਿ ਆਪੋ ਆਪਣੇ ਚੁੱਲ੍ਹੇ ਬੰਦ ਕਰ ਦਿਓ।
ਹੂੰ
ਉਹ ਕਹਿੰਦੇ ਵੀ ਚੁੱਲ੍ਹਾ ਜਿਹੜਾ ਨਵਾਂ ਖੁੱਲਿਆ ਸੀ, ਨਵਾਂ ਚੁੱਲ੍ਹਾ ਤਾਂ ਉਹੀ ਸੀ ਕਿ ਅਕਾਲੀ ਦਲ ਦੀ ਭਰਤੀ ਕਰਵਾਈ ਜਾਵੇ।
ਜੀ।
ਪਰ ਇਹਨਾਂ ਨੇ ਜਿਹੜੇ ਬਾਦਲ ਅਕਾਲੀ ਦਲ ਵਾਲੇ ਸੀ, ਇਹਨਾਂ ਨੇ ਕਹਿਤਾ ਸੀ ਸਾਡੀਆਂ ਤਾਂ ਸੰਵਿਧਾਨਕ ਮਜਬੂਰੀਆਂ, ਜੇ ਅਸੀਂ ਅਕਾਲ ਤਖਤ ਸਾਹਿਬ ਦੇ ਹੂਬਹੂ ਚੱਲੇ ਸੀ, ਆਪਣਾ ਸਾਰਾ ਢਾਂਚਾ ਭੰਗ ਕਰਤਾ, ਕੱਲ੍ਹ ਨੂੰ ਸੰਵਿਧਾਨਕ ਤੌਰ ਤੇ ਅਸੀਂ ਚੋਣ ਨਹੀਂ ਲੜ ਸਕਾਂਗੇ, ਵਗੈਰਾ ਵਗੈਰਾ।
ਹੂੰ
ਇਹਨਾਂ ਦੀ ਇਹ ਆਪਣੀ ਇੱਕ ਦਲੀਲਬਾਜ਼ੀ ਸੀ।
ਜੀ।
ਪਰ ਇਹਨਾਂ ਨੇ ਜਿਹੜੀ ਹੈਗੀ ਆਪਣੀ ਭਰਤੀ ਕੀਤੀ, ਇਹਨਾਂ ਨੇ ਆਪਣਾ ਅਕਾਲੀ ਦਲ ਬਣਾ ਲਿਆ। ਉਹਨਾਂ ਨੇ ਆਪਣੀ ਭਰਤੀ ਕੀਤੀ, ਉਹ ਭਰਤੀ ਦੇ ਉੱਤੇ ਉਹਨਾਂ ਦਾ ਕੰਮ ਚੱਲੀ ਜਾਂਦਾ, ਹੁਣ ਉਹਨਾਂ ਦਾ ਅਕਾਲੀ ਦਲ ਵੀ ਬਣ ਗਿਆ।
ਹੂੰ ਹੂੰ ਜੀ।
ਲੇਕਿਨ ਸਵਾਲ ਹੁਣ ਇਹ ਪੈਦਾ ਹੁੰਦਾ ਹੈ ਕਿ ਜੇ ਤਖਤ ਸਾਹਿਬ ਦਾ ਇੱਕ ਜਥੇਦਾਰ, ਤਖਤ ਸਾਹਿਬਾਨਾਂ ਦੇ ਵਿੱਚੋਂ ਇੱਕ ਤਖਤ ਦਾ ਜਥੇਦਾਰ, ਜਿਹੜੀ ਧਿਰ ਦੀ ਜਿਹੜੀ ਧਿਰ ਸੁਧਾਰ ਲਹਿਰ ਵਾਲੀ ਧਿਰ ਹੈ, ਜਿਨ੍ਹਾਂ ਨੇ ਭਾਵੇਂ ਆਪਣੀ ਜਿਹੜੀ ਹੈਗੀ ਆ ਹੋਂਦ ਨੂੰ ਭੰਗ ਕਰਤਾ ਸੀ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਵੀ, ਪਰ ਸਿਲਸਿਲਾ ਉਹਨਾਂ ਦਾ ਚੱਲਦਾ ਰਿਹਾ, ਉਹ ਅੰਦਰ ਖਾਤੇ ਸਿਲਸਿਲਾ ਚੱਲਦਾ ਰਿਹਾ ਤੇ ਗਿਆਨੀ ਹਰਪ੍ਰੀਤ ਸਿੰਘ ਉਹਦੇ ਹਿੱਸੇਦਾਰ ਹੈ।
ਹੂੰ ਜੀ।
ਇਹਦੇ ਤੇ ਉਹਨਾਂ ਨੇ ਕੱਲ੍ਹ ਕਾਫੀ ਕਿੰਤੂ ਪਰੰਤੂ ਕੀਤਾ ਹੈ।
ਹੂੰ ਹੂੰ ਜੀ।
ਗੱਲ ਇਹ ਵੀ ਆਈ ਹੈ, ਪਿਛਲੇ ਦਿਨਾਂ 'ਚ ਆਪਾਂ ਦੇਖਿਆ ਸੀ ਕਿ ਜਦੋਂ ਗਿਆਨੀ ਰਘਵੀਰ ਸਿੰਘ ਹੋਰੀ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਪੁੱਛ ਰਹੇ ਸੀ ਤੇ ਸੁਖਬੀਰ ਸਿੰਘ ਬਾਦਲ ਬੋਲਣ ਦੀ ਕੋਸ਼ਿਸ਼ ਕਰਦਾ ਸੀ, ਉਦੋਂ ਕਹਿੰਦੇ ਗਿਆਨੀ ਰਘਵੀਰ ਸਿੰਘ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਇਹਨਾਂ ਤੋਂ ਜਵਾਬ ਲਓ, ਹਾਂ ਜਾਂ ਨਾ।
ਜੀ। ਜੀ।
ਤੇ ਜਦੋਂ ਉਹਨਾਂ ਨੇ ਕਿਹਾ ਵੀ ਤੂੰ ਗੁਨਾਹ ਕੀਤੇ, ਉਹ ਕਹਿੰਦਾ ਵੀ ਹਾਂ ਕੀਤੇ ਹੈ। ਬਾਅਦ ਦੇ ਵਿੱਚ ਇੱਕ ਵਾਰੀ ਚਾਹੇ ਸੱਚੇ ਹੈ ਚਾਹੇ ਝੂਠੇ ਹੈ, ਜਦੋਂ ਉਹਨੇ ਅਕਾਲ ਤਖਤ ਸਾਹਿਬ ਤੇ ਇਹ ਗੱਲ ਪ੍ਰਵਾਨ ਕਰ ਲਈ ਸੀ, ਤਾਂ ਮੇਰੇ ਖਿਆਲ ਮੁਤਾਬਕ ਚੰਦੀ ਸਾਹਿਬ ਦਮਦਮਾ ਸਾਹਿਬ ਦੇ ਵਿੱਚ, ਆ ਸੌਰੀ ਮੁਕਤਸਰ ਸਾਹਿਬ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਸੀ ਕਹਿਣਾ ਚਾਹੀਦਾ ਕਿ ਅਸੀਂ ਓਨੇ ਗੁਨਾਹ ਨਹੀਂ ਸੀ ਕੀਤੇ ਜਿੰਨੇ ਅਸੀਂ ਮੰਨ ਲਏ, ਅਸੀਂ ਮਤਲਬ ਜਿਹੜਾ ਹੈਗਾ ਇਹਨੂੰ ਗੱਲ ਨੂੰ ਨਿਪਟਾਉਣ ਵਾਸਤੇ ਕੀਤੀ ਸੀ, ਇਹ ਉਹਨਾਂ ਦੀ ਗਲਤੀ ਹੈ ਅਕਾਲੀ ਦਲ ਵਾਲਿਆਂ ਦੀ।
ਹੂੰ ਹੂੰ ਜੀ। ਬਿਲਕੁਲ। ਜੀ।
ਪਰ ਸਭ ਤੋਂ ਵੱਡੀ ਗੱਲ ਤਾਂ ਹੁਣ ਆ ਕੇ ਹਰਪ੍ਰੀਤ ਸਿੰਘ ਹੋਰਾਂ ਤੇ ਆ ਗਈ। ਮੈਂ ਦੇਖਦਾ ਸੀ ਵੱਖ-ਵੱਖ ਚੈਨਲਾਂ ਤੇ ਡਿਬੇਟਾਂ ਹੋ ਰਹੀਆਂ, ਵੈਬ ਚੈਨਲਾਂ ਤੇ ਵੀ ਡਿਬੇਟਾਂ ਹੋ ਰਹੀਆਂ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਕਈ ਮੈਂ ਵਿਦਵਾਨਾਂ ਨੂੰ ਇਹ ਕਹਿੰਦਿਆਂ ਵੀ ਸੁਣਿਆ ਗਿਆ ਹੈ ਕਿ ਜੀ ਉਹ ਚੰਦੂ ਮਾਜਰੇ ਦਾ ਕੀ ਹੈ, ਚੰਦੂ ਮਾਜਰਾ ਸਫਾਈ ਦੇ ਦੂਗਾ, ਉਹਨੇ ਕਿਹੜਾ ਲਿਖ ਕੇ ਦਿੱਤਾ ਹੈ। ਚੰਦੀ ਸਾਹਿਬ, ਕਈ ਚੀਜ਼ਾਂ ਇਹ ਹੁੰਦੀਆਂ ਜਿਹੜੀਆਂ ਲਿਖੀਆਂ ਨਹੀਂ ਜਾਂਦੀਆਂ, ਜਿਹੜੀ ਚੀਜ਼ ਬੋਲੀ ਜਾਂਦੀ ਹੈ ਲਿਖਤ ਤੋਂ ਤਾਂ ਆਪਾਂ ਮੁੱਕਰ ਜਾਂਗੇ ਕਿ ਜੀ ਲਿਖਿਆ ਕੁਛ ਹੋਰ ਸੀ, ਮੇਰੇ ਦਾ ਦਸਤਖਤ ਨਹੀਂ, ਮੇਰੇ ਦਸਤਖਤਾਂ ਦੀ ਤੋੜ ਤੋੜ ਮਰੋੜ ਕਰਤੀ।
ਹੂੰ ਹੂੰ ਜੀ। ਹੂੰ ਹੂੰ
ਪਰ ਅੱਜ ਇਹ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਯੁੱਗ ਹੈ, ਜਦੋਂ ਬੰਦਾ ਬੋਲੀ ਜਾਂਦਾ ਹੈ ਉਹਦੀ ਆਵਾਜ਼ ਰਿਕਾਰਡ ਹੋ ਰਹੀ ਹੈ, ਉਹਦਾ ਚਿਹਰਾ ਰਿਕਾਰਡ ਹੋ ਹੀ ਜਾਂਦਾ ਹੈ। ਤੇ ਮੈਨੂੰ ਲੱਗਦੀ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਹ ਸੁਧਾਰ ਲਹਿਰ ਵਾਲਿਆਂ ਨੂੰ ਜਾਂ ਨਵਾਂ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਵਾਲਾ, ਉਹਨੂੰ ਬੁਰੀ ਤਰ੍ਹਾਂ ਫਸਾਤਾ ਹੈ। ਆਪਾਂ ਇਹ ਵੀ ਜਾਣਦੇ ਹਾਂ ਕਿ ਅਜੇ ਤੱਕ ਮੁਕੰਮਲ ਏਕਤਾ ਇਸ ਦਲ ਦੇ ਵਿੱਚ ਨਹੀਂ ਹੈਗੀ।
ਜੀ।
ਏਕਤਾ ਦਾ ਜੇ ਆਪਾਂ ਦੂਜੇ ਪਾਸੇ ਦੇਖੀਏ ਤਾਂ ਉੱਥੇ ਵੀ ਜਿਹੜੇ ਹੈਗੇ ਆ ਪੰਜ ਚਾਰ ਬੰਦੇ ਹੀ ਆ ਜਿਹੜੇ ਸਾਰੀ ਗੱਲ ਕਰ ਰਹੇ ਆ।
ਹੂੰ ਹੂੰ
ਇਧਰਲੇ ਪਾਸੇ ਬੀਬੀ ਸਤਵੰਤ ਕੌਰ ਹੋਣਾਂ ਦਾ ਥੋੜਾ ਜਿਹਾ ਆਪਣੇ ਆਪ ਨੂੰ ਲਾਂਭੇ ਕਰਨਾ ਇਹ ਬੜਾ ਮਹੱਤਵਪੂਰਨ ਹੈ, ਕਿਉਂਕਿ ਕੁਰਬਾਨੀ ਵਾਲੀ ਗੱਲ ਕਰੀਏ ਆਪਾਂ ਤਾਂ ਕੁਰਬਾਨੀ ਜਿਹੜੀ ਹੈਗੀ ਹੈ ਉਹ ਭਾਈ ਅਮਰੀਕ ਸਿੰਘ ਹੋਰਾਂ ਦੀ ਹੈ।
ਜੀ। ਹੂੰ ਹੂੰ
ਤੇ ਭਾਈ ਅਮਰੀਕ ਸਿੰਘ ਹੋਰਾਂ ਦੀ ਸੁਪੁੱਤਰੀ ਹੋਣ ਦੇ ਨਾਤੇ ਹੀ ਅਕਾਲ ਤਖਤ ਸਾਹਿਬ ਨੇ ਆਪਣੀ ਪ੍ਰਤੀਨਿਧ ਵਜੋਂ ਉਹਨਾਂ ਨੂੰ ਭਰਤੀ ਕਮੇਟੀ ਦੇ ਵਿੱਚ ਪਾਇਆ ਸੀ।
ਜੀ। ਹੂੰ ਹੂੰ
ਇਹਨਾਂ ਨੇ ਭਾਵੇਂ ਉਹਨਾਂ ਨੂੰ ਧਾਰਮਿਕ ਕੌਂਸਲ ਦੇ ਮੁਖੀ ਬਣਾ ਲਿਆ, ਪਰ ਮੇਰੇ ਖਿਆਲ ਮੁਤਾਬਕ ਉਸ ਬੀਬੀ ਨੂੰ ਇਹ ਪਤਾ ਲੱਗ ਗਿਆ ਕਿ ਇਹ ਜਿਹੜੀ ਹੈਗੀ ਗੱਲ ਬਹੁਤੀ ਮੇਰੇ ਫੇਵਰ ਦੇ ਵਿੱਚ ਨਹੀਂ ਜਾਣੀ, ਮੇਰੇ ਬਾਪ ਦੀ ਕੁਰਬਾਨੀ ਹੈ ਜਿਹੜੀ ਉਹ ਨਹੀਂ ਜਾਣੀ। ਸੋ ਇਹ ਅਜੇ ਪਿੰਡ ਬੱਝਿਆ ਨਹੀਂ ਤੇ ਕਹਿੰਦੇ ਹੁੰਦੇ ਮੰਗ ਤੇ ਪਹਿਲਾਂ ਆ ਗਈ।
ਜੀ।
ਮੈਨੂੰ ਲੱਗਦੀ ਇਸ ਤਰ੍ਹਾਂ ਕਿ ਜਿਹੜੀ ਇਹਨਾਂ ਦੀ ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਸ਼ੁਰੂਆਤ ਇਹਨਾਂ ਨੇ ਸੁਧਾਰ ਵਾਸਤੇ ਕੀਤੀ ਸੀ, ਪਰ ਸੁਧਾਰ ਦੀ ਬਜਾਏ ਉਹ ਦੁਬਾਰਾ ਫਿਰ ਉਹੀ ਧੜੇਬਾਜ਼ੀਆਂ ਵਾਲੀ ਗੱਲ 'ਚ ਪੈ ਗਏ ਹੈ।
ਹੂੰ ਹੂੰ
ਔਰ ਇਹ ਜਿੰਨੀ ਇਹਨਾਂ ਦੇ ਵਿੱਚ ਦੋਨਾਂ ਧਿਰਾਂ ਦੇ ਵਿੱਚ ਰਿਫਟ ਪਊਗੀ, ਜਿੰਨਾ ਅਕਾਲੀ ਵੋਟ ਬੈਂਕ ਵੰਡਿਆ ਜਾਊ। ਮੈਂ ਕੱਲ੍ਹ ਵੀ ਵਿਸਥਾਰ ਨਾਲ ਗੱਲ ਕੀਤੀ ਸੀ ਕਿ ਇਸ ਵੇਲੇ ਚਾਰ ਅਕਾਲੀ ਦਲ ਤਾਂ ਸਾਡੇ ਸਾਹਮਣੇ ਹੀ ਹੈ।
ਬਿਲਕੁਲ ਜੀ।
ਇੱਕ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਹੋ ਗਿਆ, ਵਾਰਸ ਪੰਜਾਬ ਦੇ ਅਕਾਲੀ ਦਲ, ਇੱਕ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਅਕਾਲੀ ਦਲ ਹੋ ਗਿਆ, ਜਿਹੜੇ ਭਾਵੇਂ ਗਰਮ ਸੁਰ ਵਾਲੇ ਆ ਦੋਨੋਂ ਅਕਾਲੀ ਦਲ, ਪਰ ਵੋਟਾਂ ਦੇ ਵਿੱਚ ਹਿੱਸਾ ਲੈਂਦੇ ਆ, ਦੋਨੋਂ ਸੰਵਿਧਾਨ ਨੂੰ ਜਿਹੜਾ ਹੈਗਾ ਉਹ ਮੰਨਦੇ ਆ।
ਹੂੰ ਹੂੰ
ਇੱਕ ਜਿਹੜਾ ਹੈਗਾ ਪੁਰਾਣਾ ਅਕਾਲੀ ਦਲ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰਦਾ ਹੈ, ਇੱਕ ਨਵਾਂ ਅਕਾਲੀ ਦਲ ਆ ਗਿਆ ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਰਦੇ ਹੈ। ਤੇ ਇੰਨੇ ਅਕਾਲੀ ਦਲ ਹੋ ਗਏ ਤੇ ਹੁਣ ਤੁਸੀਂ ਇਹ ਦੇਖੋ ਕਿ ਸਾਡੀ ਸਿੱਖ ਵੋਟ ਕਿੰਨੇ ਪਰਸੈਂਟ ਹੈ ਪੰਜਾਬ ਦੇ ਵਿੱਚ, ਜਿਹੜੀ ਹੈ ਦੂਜੇ ਭਾਈਚਾਰਿਆਂ ਦੀ ਵੋਟ ਵੀ ਹੈਗੀ ਹੈ, ਉਸ ਵੋਟ ਨੂੰ ਕੰਸੋਲੀਡੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਸਿੱਖ ਵੋਟ ਜੇ ਤਿੰਨ ਚਾਰ ਥਾਵਾਂ ਤੇ ਕਿਤੇ ਘੱਟ ਕਿਤੇ ਵੱਧ ਫਟੂਗੀ ਤਾਂ ਕਾਂਗਰਸ ਪਾਰਟੀ ਦੀ ਸਥਿਤੀ ਵੀ ਬਹੁਤੀ ਨਹੀਂ ਚੰਗੀ।
ਹੂੰ ਹੂੰ
ਲੇਕਿਨ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਲੱਗਦਾ ਹੈ ਕਿ ਜਿਵੇਂ ਸੁਖਬੀਰ ਬਾਦਲ ਨੇ ਵੀ ਕਿਹਾ ਸੀਗਾ ਵੀ ਚੁੱਲ੍ਹਾ ਤਾਂ ਨਵਾਂ ਜ਼ਰੂਰ ਬਣ ਗਿਆ, ਪਰ ਇਹਨੂੰ ਜਿਹੜੀ ਗੈਸ ਹੈ ਨਾ, ਜਿਹੜੀ ਰਸੋਈ ਗੈਸ ਹੈ, ਕਿਚਨ ਗੈਸ ਹੈ, ਇਹ ਦਿੱਲੀ ਤੋਂ ਆਉਂਦੀ ਹੈ, ਇਹ ਸਪਲਾਈ ਉੱਥੋਂ ਆਉਂਦੀ ਹੈ।
ਹੂੰ ਹੂੰ ਜੀ।
ਇਹ ਇਸ ਕਿਸਮ ਦੀ ਇਲਜ਼ਾਮਬਾਜ਼ੀ ਲਾ ਕੇ ਇੱਕ ਦੂਜੇ ਦੇ ਖਿਲਾਫ, ਉਹਨਾਂ ਦੇ ਖਿਲਾਫ ਇਲਜ਼ਾਮਬਾਜ਼ੀ ਲਾਈ ਜਾਂਦੀ ਹੈ, ਉਹਨਾਂ ਦੇ ਖਿਲਾਫ ਇਲਜ਼ਾਮਬਾਜ਼ੀ ਲਾਈ ਜਾਂਦੀ ਹੈ। ਔਰ ਇਹਦੇ ਨਾਲ ਜਿਹੜਾ ਆਪਾਂ ਕਵਾਂਗੇ ਵੀ ਘੱਟੋ ਘੱਟ ਜਿਹੜੀ ਤੀਜੀ ਧਿਰ ਹੈ, ਜਿਹਨੂੰ ਅਸੀਂ ਇੱਕ ਰੀਜਨਲ ਪਾਰਟੀ ਕਹਿੰਦੇ ਆ, ਇਸ ਰੀਜਨ ਦੀ ਜਿਹੜੀ ਪਾਰਟੀ ਹੁੰਦੀ ਹੈ, ਉਹਦੀਆਂ ਸੰਭਾਵਨਾਵਾਂ ਲਗਭਗ ਖਤਮ ਹੋ ਰਹੀਆਂ। ਔਰ ਖਤਮ ਕੋਈ ਹੋਰ ਨਹੀਂ ਕਰ ਰਿਹਾ, ਉਹਨੂੰ ਖਤਮ ਅਕਾਲੀ ਲੀਡਰ ਆਪ ਹੀ ਕਰ ਰਹੇ ਆ।
ਹੂੰ ਹੂੰ
ਕਿਸੇ ਵੀ ਰੂਪ ਦੇ ਵਿੱਚ ਉਹਨੂੰ ਸੁਧਾਰ ਲੈਣ ਵਾਲੇ ਹੋਣ, ਚਾਹੇ ਉਹ ਬਾਦਲ ਕੇ ਹੋਣ, ਚਾਹੇ ਉਹ ਕੋਈ ਹੋਰ ਹੋਣ, ਇਹ ਆਪਣੇ ਪੈਰ ਆਪ ਕੁਹਾੜਾ ਨਹੀਂ ਮਾਰ ਰਹੇ, ਸਗੋਂ ਕੁਹਾੜਿਆਂ ਦੇ ਉੱਤੇ ਪੈਰ ਮਾਰ ਰਹੇ ਆ ਸਾਰੇ ਜਾਣੇ। ਜੀ।
ਆ ਵਾਕਿਆ ਗੱਲ ਸਹੀ ਢਿੱਲੋਂ ਸਾਹਿਬ, ਆਪਣੇ ਨਾਲ ਕਾਲਰ ਵੀ ਜੁੜ ਗਿਆ, ਪਰ ਨਾਲ ਹੀ ਮੈਂ ਕਾਲ ਵੀ ਲੈ ਲਾਂ, ਫਿਰ ਆਪਾਂ ਗੱਲਬਾਤ ਹੋਰ ਕਰਦੇ ਹਾਂ। ਜੀ ਢਿੱਲੋਂ ਸਾਹਿਬ, ਜੀ ਆਇਆਂ ਨੂੰ।
ਹੈਲੋ।
ਹਾਂਜੀ ਹਾਂਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚੰਨੀ ਸਾਹਿਬ, ਢਿੱਲੋਂ ਸਾਹਿਬ ਨਹੀਂ, ਕੁਲਦੀਪ ਬੋਲਦਾ ਜੀ।
ਜੀ ਜੀ ਹਾਂਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਇਹ ਢਿੱਲੋਂ ਸਾਹਿਬ, ਸੌਰੀ, ਮੈਂ ਕੱਲ੍ਹ ਤੇ ਉਹ ਚੰਨੀ ਦਾ ਪ੍ਰੋਗਰਾਮ ਸੁਣ ਨਹੀਂ ਸਕਿਆ ਕਿਸੇ ਰੁਝੇਵੇਂ ਕਰਕੇ। ਤੇ ਲੇਕਿਨ ਚੰਨੀ ਸਾਹਿਬ, ਇੱਕ ਗੱਲ ਮੈਂ ਇੱਕ ਗੱਲ ਤੇ ਢਿੱਲੋਂ ਸਾਹਿਬ ਤੁਸੀਂ ਮਹਿਸੂਸ ਕਰਦੇ ਹੋ ਤੇ ਜੇ ਦੋ ਤਰੀਕ ਦਾ ਦੋ ਤਰੀਕ ਦਾ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਤੇ ਅਸੀਂ ਬਿਲਕੁਲ ਦੋਸ਼ੀ ਮੰਨਣੇ ਆ ਬਾਦਲ ਪਰਿਵਾਰ ਨੂੰ
ਜੀ ਜੀ। ਹੂੰ ਹੂੰ ਜੀ।
ਲੇਕਿਨ ਉਹ ਹੁਕਮਨਾਮੇ ਦੇ ਜੇ ਜਥੇਦਾਰ ਸਾਹਿਬ ਜਿਹੜੇ ਨੇ, ਇਹਨਾਂ ਨੇ ਆਪ ਹੀ ਹੁਕਮਨਾਮਾ ਦਿੱਤਾ ਹੈ ਤੇ ਇਹ ਕਿਹੜੇ ਪੂਰੇ ਉਤਰੇ ਨੇ ਉਹ ਹੁਕਮਨਾਮੇ ਦੇ ਉੱਤੇ?
ਜੀ। ਹੂੰ
ਹਾਂਜੀ, ਆਪ ਹੀ ਇਹਨਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੈ।
ਜੀ।
ਮੈਂ ਕਹਿੰਦਾ ਵੀ ਉਹ ਚੋਰ ਨੇ, ਠੱਗ ਨੇ, ਸਾਰਾ ਕੁਝ ਠੀਕ ਹੈ, ਤੇ ਜਿਹੜੀ ਇਹਨਾਂ ਨੇ ਮੰਡਲੀ ਨਾਲ ਬਣਾਈ ਹੈ, ਜਿਹੜੇ ਇਹਨਾਂ ਦੇ ਨਾਲ ਆਸੇ ਪਾਸੇ ਸਾਰੀ ਮੰਡਲੀ ਹੈਗੀ, ਉਹ ਆਈ ਕਿੱਥੋਂ ਹੈ?
ਹੂੰ ਹੂੰ ਜੀ। ਹੂੰ ਹੂੰ।